ਭਾਜੀ, ਕੀ ਨਾਮ ਤੁਹਾਡਾ?
ਤੇਜਵੀਰ ਸਿੰਘ।
ਕਿਹੜੀ ਜਗ੍ਹਾ ਹੈ?
ਹਾਥੀ ਗੇਟ ਬਾਹਰ ਵਾਲਾ ਹਾਥੀ ਗੇਟ ਬੈਂਕ ਦੇ ਸਾਹਮਣੇ ਜੀ।
ਕੀ ਹੋਇਆ?
ਮੈਂ ਭੋਗ ਤੇ ਗਿਆ ਜੀ ਕੋਈ ਦਸ ਸਾਢੇ ਦਸ ਵਜੇ ਨਾਲ ਜੀ। ਮੇਰੀ ਭੂਆ ਜੀ ਡੈਥ ਹੋਈ ਸੀ ਤੇ ਅੱਜ ਭੋਗ ਸੀ ਮਸਾਣੀਆਂ ਪਿੰਡ। ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ। ਕਰੀਬ ਅਸੀਂ ਸਾਢੇ ਕੁ ਦਸ ਵਜੇ ਘਰੋਂ ਨਿਕਲੇ ਜੀ। ਉਸ ਤੋਂ ਬਾਅਦ ਹੀ ਜੋ ਵਾਕਿਆ ਹੋਇਆ ਜੀ, ਉਸ ਤੋਂ ਬਾਅਦ ਹੋਇਆ ਤੇ ਮੈਨੂੰ ਮੈਂ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਅਰਦਾਸ ਬੇਨਤੀ ਹੋਣ ਡਈ, ਉਹਦੇ ਵਿੱਚ ਹੀ ਮੈਨੂੰ ਫੋਨ ਗਿਆ, ਸਾਨੂੰ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ। ਘਰ ਦੇ ਆ ਕੇ ਵੇਖਿਆ ਜੰਦਰਾ ਤੇ ਆਹ ਖਲਾਰਾ ਪਿਆ ਜੀ। ਜਿੱਥੋਂ ਪਤਾ ਲੱਗਾ ਆ ਕੇ ਚੈੱਕ ਕੀਤਾ, ਜਿੰਨਾ ਹੀ ਸੋਨਾ ਬਣਾਇਆ ਸੀ ਆਪਣੀ ਬੇਟੀ ਵਾਸਤੇ, ਜੋ ਵੀ ਸਾਡਾ ਘਰ ਦਾ ਸੋਨਾ ਸਾਨਾ ਸੀ ਸਾਰਾ ਲੈ ਗਏ। ਕੀ ਕੀ ਸੋਨੇ ਦੀਆਂ ਚੈਨਾਂ ਕੜੇ ਸੀ। ਹੁਣ ਡਿਟੇਲ ਤੇ ਨਹੀਂ ਜੀ, ਡਿਟੇਲ ਤੇ ਲੇਡੀਜ਼ ਨੂੰ ਬਹੁਤਾ ਪਤਾ ਹੁੰਦਾ ਜੀ।
ਕਿੰਨੇ ਕੁ ਦਾ ਸਮਾਨ ਹੈ?
ਤਕਰੀਬਨ ਕੋਈ ਪੰਜ ਕੁ ਲੱਖ ਦੇ ਕਰੀਬ ਹੋਊ।
ਹੋਰ ਵੀ ਕੁਛ ਗਿਆ?
ਚਾਰ ਪੰਜ ਲੱਖ ਨਗਦੀ ਗਈ ਹੈ ਜੀ। ਹੋਰ ਕੋਈ ਐਵੇਂ ਬਹੁਤੀ ਨਹੀਂ, ਜ਼ਿਆਦਾ ਨਹੀਂ, ਵੀਹ ਪੱਚੀ ਤੀਹ ਹਜ਼ਾਰ, ਪੱਚੀ ਹਜ਼ਾਰ ਰੁਪਈਏ ਲੱਗੇ ਹੋਣੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਘਟਨਾ ਸਾਰੀ ਮੈਂ ਤਾਂ ਸਾਢੇ ਦਸ ਵਜੇ ਗਿਆ ਜੀ, ਇਸ ਤੋਂ ਬਾਅਦ ਦੀ ਘਟਨਾ ਹੁਣ ਦਾ ਟਾਈਮ ਲਿਆ ਤਾਂ ਉਹਦੇ ਵਿਚਕਾਰ ਹੀ ਹੋਈ ਵੀ ਇੱਕ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ। ਕੰਪਲੇਂਟ ਦਿੱਤੀ ਹੈ ਜੀ, ਅਜੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ।
ਸੌ ਨੰਬਰ ਤੇ ਵੀ ਕੀਤੀ ਹੈ।
ਸੀਸੀਟੀਵੀ ਕੋਈ ਲੱਗੇ ਤੁਹਾਡੇ?
ਸੀਸੀਟੀਵੀ ਹੈਗੇ ਆ ਜੀ, ਉਹ ਆ ਕੇ ਪੁਲਿਸ ਵੇਖੇਗੀ ਜੀ। ਬੈਂਕ ਦੇ ਵੀ ਹੈਗੇ ਆ ਸਾਹਮਣੇ, ਹੋਰ ਵੀ।
ਜਦੋਂ ਲੁੱਟ ਹੋਈ ਉਦੋਂ ਘਰ ਕੌਣ ਸੀ?
ਕੋਈ ਵੀ ਨਹੀਂ ਘਰ ਜੀ, ਘਰ ਬੰਦ ਸੀ ਜੀ, ਬਾਹਰੋਂ ਤਰਵਾਲ ਤਾਲਾ ਲਾ ਕੇ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ, ਇਸੇ ਕਰਕੇ ਘਰ।
ਬੰਦ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਆਪਣਾ ਨਾਮ ਦੱਸ ਦਿਓ।
ਮੈਂ ਸਤਨਾਮ ਸਿੰਘ ਜੀ, ਹਾਥੀ ਗੇਟ ਬਟਾਲਾ ਜੀ।
ਸਾਰਾ ਜਿਹੜੀ ਲੁੱਟ ਹੋਈ ਹੈ, ਕਿੰਨੇ ਵਜੇ ਦੀ ਘਟਨਾ, ਕਿਸ ਤਰ੍ਹਾਂ ਪਤਾ ਲੱਗਾ?
ਇਹ ਕੋਈ ਇੱਕ ਡੇਢ ਵਜੇ ਦੀ ਗੱਲ ਆ ਜੀ। ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਡਿਆ ਸੀ ਤੇ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲ੍ਹੇ ਸੀ ਤੇ ਉਹਨੇ ਰੌਲਾ ਰਾਲਾ ਪਾਇਆ। ਅਸੀਂ ਵੀ ਸਾਰੇ ਜਣੇ ਫਿਰ ਇੱਥੇ ਇਹਦੇ ਘਰ ਹੈ ਨਹੀਂ ਸੀ, ਭੋਗ ਤੇ ਗਏ ਸੀ। ਇੱਥੋਂ ਪਹਿਲਾਂ ਕੋਈ ਪੰਦਰਾਂ ਵੀਹ ਦਿਨ ਹੋ ਗਏ ਆ, ਇੱਥੇ ਅਮਰੀਕ ਸਿੰਘ ਆ ਖਾਦ ਵਾਲਾ, ਉਹਦੇ ਘਰ ਵੀ ਚੋਰੀ ਹੋਈ ਆ ਕਾਫੀ, ਉਹਦੇ ਵਿਚਾਰੇ ਦੇ ਸੋਨਾ ਸਾਣਾ ਪੈਸੇ ਵੀ ਲੈ ਗਏ ਆ। ਪਰ ਪੁਲਿਸ ਨੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ, ਕਿਸੇ ਬੰਦੇ ਨੂੰ ਨਹੀਂ ਫੜਿਆ। ਕੋਈ ਬੰਦਾ ਇੱਥੋਂ ਦਾ ਭੇਤੀ ਆ ਜੀ, ਬਾਹਰ ਦਾ ਬੰਦਾ ਕੋਈ ਹੈ ਨਹੀਂ ਗਾ ਜਿਹੜਾ ਕੋਈ ਭੇਤ ਦੇ ਕੇ ਸਾਰਾ ਕੁਝ ਚੋਰੀ ਕਰਾਉਂਦਾ। ਫਿਰ ਇੱਥੇ ਉਹ ਪਰਾਂ ਬਾਲਮੀਕੀਆਂ ਦੇ ਇੱਕ ਗੱਡੀ ਵੀ ਗਈ ਹੈ ਜੀ, ਆਪਣੇ ਵੈਗਨਰ ਗੱਡੀ। ਇੱਥੇ ਆ ਇੱਕ ਭਾਟੀਆ ਕਰਿਆਨੇ ਵਾਲਾ।
ਅੱਜ ਦੀ ਜਿਹੜੀ ਘਟਨਾ ਵਾ, ਅੱਜ ਦੀ ਘਟਨਾ ਦੇ ਵਿੱਚ ਕੀ ਕੀ ਗਿਆ ਇਹਨਾਂ ਦਾ ਵੀ?
ਇਹਨਾਂ ਦਾ ਸੋਨਾ ਹੀ ਗਿਆ ਤੇ ਕੋਈ ਪੱਚੀ ਤੀਹ ਹਜ਼ਾਰ ਰੁਪਈਆ ਗਿਆ ਜੀ। ਸੋਨਾ ਇਹਨਾਂ ਨੇ ਆਪਣੀ ਗੁੜੀਆ ਵਾਸਤੇ ਬਣਾਇਆ ਸੀ, ਗੁੜੀਆ ਦੇ ਵਿਆਹ ਵਾਸਤੇ ਵੀ ਚਲੋ ਬਣਾਉਂਦੇ ਹੀ ਆ ਨਾ ਸਾਰੇ, ਜਿੱਦਾਂ ਕੋਈ ਕੰਨਾਂ ਦੇ ਕੋਈ ਬਣਾ ਲਿਆ, ਕੋਈ ਚੈਨ ਬਣਾ ਲਈ, ਕੋਈ ਕੜਾ ਬਣਾ ਲਿਆ, ਕੋਈ ਇਹੋ ਜਿਹਾ ਕੋਈ ਸੋਨਾ ਸੀ, ਉਹ ਸਾਰਾ ਕੁਝ ਲੈ ਗਏ ਆ ਜੀ।
ਕੀ ਮੰਗ ਰੱਖਦੇ?
ਮੰਗ ਰੱਖਦੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ, ਇਨਸਾਫ ਹੋਣਾ ਚਾਹੀਦਾ ਬਿਲਕੁਲ। ਇਹ ਥੋੜ੍ਹੀ ਗੱਲ ਹੈ ਵੀ ਤੇ ਦੂਜੇ ਤੀਜੇ ਦਿਨ ਚੋਰੀ ਹੋ ਗਈ, ਪੁਲਿਸ ਕੋਈ ਕਾਰਵਾਈ ਨਹੀਂ ਕਰਨ ਡਈ।
ਸਰ, ਅੱਜ ਚੋਰੀ ਹੋਈ ਹੈ ਘਰ ਦੀ, ਤੁਸੀਂ ਦੇਖਿਆ, ਕੀ ਦੇਖਿਆ, ਕੀ ਹੋਇਆ?
ਹਾਂਜੀ। ਸਰ, ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਾਹੀਂ ਇਤਲਾਹ ਮਿਲੀ ਹੈ ਕਿ Tejveer Singh son of Nirmal Singh, outside Hathi Gate Batala, ਇੱਥੇ ਮਤਲਬ ਹੈ ਕਿਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਘਰੋਂ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕ- ਤਕਰੀਬਨ ਛੇ ਸੱਤ ਤੋਲੇ ਸੋਨਾ ਤੇ ਪਲੱਸ ਵੀਹ ਹਜ਼ਾਰ ਰੁਪਏ ਜਿਹੜੇ ਹੈਗੇ ਆ, ਸਾਨੂੰ ਚੋਰੀ ਹੋਣ ਦੀ ਇਹਨਾਂ ਤੋਂ ਖਬਰ ਮਿਲੀ ਹੈ। ਤੇ ਆਸ-ਪਾਸ ਲੱਗੇ ਹੋਏ ਕੈਮਰਿਆਂ ਤੋਂ ਆਪਾਂ ਜਾਂਚ ਕਰਾਂਗੇ ਕਿ ਅ, ਨਾਲੇ ਅਸੀਂ ਸ਼ੱਕੀ ਅ, ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ।
ਅੱਛਾ ਸਰ, ਕੀ ਲੱਗਦਾ ਕਿੰਨੀ ਦੇਰ 'ਚ ਟ੍ਰੇਸ ਹੋ ਸਕਦਾ?
ਸਰ, ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਸਾਨੂੰ ਕੈ ਸਭ ਤੋਂ ਪਹਿਲਾਂ ਆਪਾਂ ਕੈਮਰੇਜ਼ ਚੈੱਕ ਕਰਾਂਗੇ। ਜੇ ਤਾਂ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਕਿ ਲੋਕ ਕਿਹੜੇ ਆ, ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ। ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਾਂਗੇ।
ਧੰਨਵਾਦ।